Hello, Desi Cooking ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਬਣਾਵਾਂਗੇ ਆਪਾਂ ਔਲਿਆਂ ਦਾ ਮੁਰੱਬਾ ਜੀ। ਇਹ ਆਪਾਂ ਅੱਧਾ ਕਿਲੋ ਔਲੇ ਲਏ ਆ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਜੀ। ਹੁਣ ਆਪਾਂ ਇਹਨਾਂ ਦੇ ਵਿੱਚ ਛੇਦ ਕਰ ਲਾਂਗੇ ਜੀ। ਆਪਣੇ ਕੋਲੇ ਫੋਕ ਹੈ ਨਹੀਂ ਗਾ, ਜੇਕਰ ਤੁਹਾਡੇ ਕੋਲ ਫੋਕ ਆ ਉਹਦੇ ਨਾਲ ਕਰ ਸਕਦੇ, ਨਹੀਂ ਤੁਸੀਂ ਕਿਸੇ ਵੀ ਚੀਜ਼ ਨਾਲ ਕਰ ਸਕਦੇ। ਆਪਾਂ ਕਰਦ ਨਾਲ ਹੀ ਕਰਾਂਗੇ ਜੀ। ਇਸ ਤਰ੍ਹਾਂ ਸਾਰੇ 'ਚ ਛੇਦ ਕਰ ਲਾਂਗੇ ਜੀ। ਆਪਾਂ ਇਹਦੇ 'ਚ ਕੱਟ ਲਾ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਸਾਰੇ ਔਲਿਆਂ 'ਚ ਆਪਾਂ ਕੱਟ ਲਾ ਲਾਂਗੇ ਜੀ। ਫਿਰ ਆਪਾਂ ਇਹਨਾਂ ਨੂੰ ਦੋ ਉਬਾਲੇ ਦਵਾਵਾਂਗੇ। ਇੱਧਰ ਆਪਣਾ ਪਾਣੀ ਗਰਮ ਰੱਖਤਾ ਜੀ। ਆਪਣਾ ਪਾਣੀ ਜਦੋਂ ਨੂੰ ਉਬਾਲਾ ਆਊਗਾ, ਓਨਾ ਚਿਰ ਆਪਾਂ ਔਲਿਆਂ ਤੇ ਕੱਟ ਲਾ ਲੈਂਦੇ ਹਾਂ ਜੀ। ਇਸ ਤਰ੍ਹਾਂ ਆਪਾਂ ਸਾਰੇ ਔਲਿਆਂ ਤੇ ਕੱਟ ਲਾ ਲਏ ਜੀ। ਆਪਾਂ ਕਰਦ ਨਾਲ ਕੱਟ ਲਾਏ ਆ, ਤੁਸੀਂ ਫੋਕ ਨਾਲ ਵੀ ਲਾ ਸਕਦੇ ਹੋ। ਇੱਧਰ ਆਪਣਾ ਪਾਣੀ ਗਰਮ ਹੋ ਗਿਆ ਜੀ। ਹੁਣ ਆਪਾਂ ਇਹਦੇ 'ਚ ਇਹ ਔਲੇ ਪਾ ਲਾਂਗੇ, ਇਹਨਾਂ ਨੂੰ ਦੋ ਉਬਾਲੇ ਦਵਾਵਾਂਗੇ। ਇਹ ਔਲੇ ਤੁਸੀਂ ਸਟੀਲ ਦੇ ਭਾਂਡੇ 'ਚ ਹੀ ਵਾਲਿਓ, ਦੂਜੇ 'ਚ ਦਾਗ ਜਿਹੇ ਲੱਗ ਜਾਂਦੇ ਆ ਇਹਨਾਂ ਤੇ। ਸਟੀਲ ਦਾ ਹੀ ਬਰਤਨ ਲਿਓ ਤੁਸੀਂ, ਇਹ 'ਚ ਖਰਾਬ ਜਿਹੇ ਨਹੀਂ ਹੁੰਦੇ। ਹੁਣ ਆਪਾਂ ਇਹਨੂੰ ਢੱਕ ਕੇ ਦੋ ਉਬਾਲੇ ਦਵਾ ਲਾਂਗੇ ਜੀ। ਆਪਣੇ ਔਲਿਆਂ ਨੂੰ ਦੋ ਉਬਾਲ ਆ ਗਏ ਜੀ। ਹੁਣ ਆਪਾਂ ਇਹਨਾਂ ਨੂੰ ਲਾਹ ਕੇ ਥੱਲੇ ਰੱਖ ਦਾਂਗੇ ਜੀ। ਦਸ ਮਿੰਟ ਆਪਾਂ ਇਸ ਤਰ੍ਹਾਂ ਹੀ ਪਾਣੀ 'ਚ ਰੱਖਾਂਗੇ, ਇਹਨਾਂ ਨੂੰ ਥੱਲੇ ਲਾ ਦਾਂਗੇ। ਦਸ ਮਿੰਟ ਇਸ ਤਰ੍ਹਾਂ ਹੀ ਢੱਕ ਕੇ ਰੱਖ ਦਾਂਗੇ। ਇਹ ਔਲਿਆਂ ਨੂੰ ਹੁਣ ਆਪਾਂ ਪਾਣੀ 'ਚੋਂ ਬਾਹਰ ਕੱਢ ਲਾਂਗੇ ਜੀ। ਇਸ ਤਰ੍ਹਾਂ ਪਾਣੀ ਨਿਚੋੜ ਕੇ ਇਹਨਾਂ ਦਾ ਸਾਰੇ ਔਲੇ ਇਸ ਤਰ੍ਹਾਂ ਪਾਣੀ 'ਚੋਂ ਬਾਹਰ ਕੱਢ ਲਾਂਗੇ, ਪਾਣੀ ਬਿਲਕੁਲ ਨਿਚੋੜ ਦਾਂਗੇ ਇਹਨਾਂ ਦਾ। ਇਹ ਔਲੇ ਆਪਾਂ ਪਾਣੀ 'ਚੋਂ ਬਾਹਰ ਕੱਢ ਲਏ ਜੀ। ਇਹ ਅੱਧਾ ਕਿਲੋ ਹੀ ਔਲੇ ਸੀ, ਅੱਧਾ ਕਿਲੋ ਹੀ ਆਪਾਂ ਇਹਦੇ 'ਤੇ ਖੰਡ ਪਾਵਾਂਗੇ ਜੀ। ਤੁਸੀਂ ਘੱਟ ਵੀ ਜੇ ਘੱਟ ਮਿੱਠਾ ਪਸੰਦ ਕਰਦੇ ਆ ਤਾਂ ਘੱਟ ਰੱਖ ਸਕਦੇ ਆ, ਆਪਾਂ ਥੋੜ੍ਹੀ ਜਿਹੀ ਘੱਟ ਰੱਖਾਂਗੇ ਅੱਧਾ ਕਿਲੋ ਤੋਂ।
ਮੈਨੂੰ ਆਪਾਂ ਢੱਕ ਕੇ ਪੰਜ ਕੁ ਮਿੰਟ ਇਸ ਤਰ੍ਹਾਂ ਹੀ ਰੱਖ ਦਾਂਗੇ। ਹੁਣ ਆਪਾਂ ਇਹ ਚੀਨੀ ਇਹਨਾਂ ਦੇ ਉੱਪਰ ਪਾਤੀ ਹੈ ਖੰਡ ਜੀ। ਹੁਣ ਆਪਾਂ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ ਪੰਜ ਕੁ ਮਿੰਟ ਵਾਸਤੇ। ਹੁਣ ਆਪਾਂ ਇਹਨੂੰ ਇਹਨਾਂ ਨੂੰ ਸਿਮ ਗੈਸ ਤੇ ਪਕਾਈ ਚੱਲਾਂਗੇ ਜੀ। ਹੁਣ ਆਪਾਂ ਗੈਸ ਔਨ ਕਰ ਲਿਆ। ਬਿਲਕੁਲ ਘੱਟ ਸੇਕ ਤੇ ਪਕਾਉਣਾ ਤੁਸੀਂ। ਇਹਦੀ ਜਿੰਨਾ ਚਿਰ ਇੱਕ ਤਾਰ ਦੀ ਚਾਸ਼ਨੀ ਨਹੀਂ ਬਣਦੀ, ਉਨਾ ਚਿਰ ਪਕਾਈ ਜਾਣਾ ਜੀ। ਗੈਸ ਨੂੰ ਆਪਾਂ ਘੱਟ ਹੀ ਰੱਖਣਾ। ਹਜੇ ਆਪਣੀ ਚਾਸ਼ਨੀ ਚਿਪਚਿਪੀ ਹੋਈ ਹੈ, ਜਿੰਨਾ ਚਿਰ ਇੱਕ ਤਾਰ ਦੀ ਨਹੀਂ ਬਣਦੀ ਉਨਾ ਚਿਰ ਆਪਾਂ ਇਹਨੂੰ ਹੋਰ ਪਕਾਵਾਂਗੇ। ਪੰਜ ਚਾਰ ਮਿੰਟ ਆਪਾਂ ਹੋਰ ਪਕਾਵਾਂਗੇ ਇਹਨੂੰ ਹਜੇ। ਆਪਣੀ ਚਾਸ਼ਨੀ ਇੱਕ ਤਾਰ ਦੀ ਬਣ ਗਈ ਜੀ, ਬਿਲਕੁਲ ਪਰਫੈਕਟ ਹੈ ਹੁਣ ਇਸ ਤਰ੍ਹਾਂ। ਹੁਣ ਆਪਾਂ ਇਹਨੂੰ ਬੰਦ ਕਰ ਦਾਂਗੇ। ਹੁਣ ਆਪਾਂ ਇਹਦੇ 'ਚ ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਐਡ ਕਰਾਂਗੇ, ਅੱਧਾ ਚਮਚਾ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਨਮਕ ਐਡ ਕਰਾਂਗੇ। ਆਪਣਾ ਔਲੇ ਦਾ ਮੁਰੱਬਾ ਬਣ ਕੇ ਤਿਆਰ ਹੈ ਜੀ। ਤੁਸੀਂ ਇਹਦੇ ਵਿੱਚ ਕਾਲੀ ਮਿਰਚ ਤੇ ਨਮਕ ਥੋੜ੍ਹਾ ਜਿਹਾ ਜ਼ਰੂਰ ਐਡ ਕਰਿਓ, ਉਹਦੇ ਨਾਲ ਚੀਨੀ ਦਾ ਬੈਲੈਂਸ ਬਣਿਆ ਰਹਿੰਦਾ ਜੀ। ਆਪਣਾ ਮੁਰੱਬਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਇੱਕ ਭਾਂਡੇ 'ਚ ਕੱਢ ਲਾਂਗੇ। ਇਹ ਮੁਰੱਬਾ ਬਹੁਤ ਹੀ ਟੇਸਟੀ ਬਣਦਾ ਜੀ। ਤੁਸੀਂ ਘਰ 'ਚ ਹੈਲਦੀ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ। ਘਰੇ ਬਹੁਤ ਹੀ ਜਲਦੀ ਬਣਨ ਵਾਲੀ ਰੈਸਪੀ ਹੈ। ਆਪਣਾ ਔਲੇ ਦਾ ਮੁਰੱਬਾ ਬਣ ਕੇ ਤਿਆਰ ਹੈ ਜੀ। ਇਹ ਬਹੁਤ ਹੀ ਟੇਸਟੀ ਬਣਿਆ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੀ ਰੈਸਪੀ ਕਿੱਦਾਂ ਦੀ ਲੱਗੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।